ਪ੍ਰੀਤ ਜੀ ਕੋਤੀ ਬੇਰਾ ਬਾਬਾ ਨਾਨਕ ਦੇ ਵਿੱਚ ਜਿੱਥੇ ਕਾਫੀ ਪਿੰਡ ਜਿਹੜੇ ਹਰ ਪ੍ਰਭਾਵਿਤ ਹੋਏ ਨੇ ਸੋ ਵਕਤ ਵਕਤ ਪਿੰਡਾਂ ਦੇ ਵੱਲੋਂ ਐਨਆਰਏ ਵੀਰਾਂ ਵੱਲੋਂ ਜਥੇਬੰਦੀਆਂ ਦੇ ਵੱਲੋਂ ਪਿੰਡਾਂ ਵੱਲੋਂ ਆਪਣੇ ਜਿਹੜੇ ਲੈਵਲ ਦੇ ਹਰ ਪੀੜਤਾਂ ਦੀ ਜਿਹੜੀ ਮਦਦ ਕੀਤੀ ਜਾ ਰਹੀ ਹੈ ਸੋ ਇਸ ਪਿੰਡ ਦੇ ਵਿੱਚੋਂ ਕਿਹੜੇ ਆਏ ਨੇ ਲੋਕ ਸੋ ਦੇਖਦੇ ਆ ਕਿਹੜੀਆਂ ਰਸਤਾ ਲੈ ਕੇ ਆਏ ਨੇ ਤੇ ਕੀ ਮਜ਼ਾ ਸ਼ਰਮ ਹੋੜਾ ਵਾਈਕੋ ਜੀ ਖਾਲਸਾ ਵਾਈਕੋ ਜੀ ਫਤਿਹ ਭਾਈ ਕਿਹੜੇ ਪਿੰਡ ਤੋਂ ਆਏ ਜੀ ਤੁਸੀਂ ਕਿਹੜੇ ਪਰਿਸ਼ਰ ਵੀਰ ਜੀ ਆਪਾਂ ਧਾਰੀਵਾਲ ਤੋਂ ਆਏ ਆ ਮੇਰੇ ਵੀਰ ਲੋਕ ਧਾਰੀਵਾਲ ਦੇ ਨਾਲ ਲੱਗੇ ਪਿੰਡ ਜਫਰਾਲ ਬਟੇ ਜਿਹੜ ਕੋਈ ਗੇਜ ਵਾਫਾ ਕੋ ਲੋਕਾਂ ਦੇ ਕੋਲ ਵੇਚੇ ਕੀ ਮੁਸ਼ਕਿਲਾਂ ਆ ਜਾਂਦੀਆਂ ਵੀਰ ਜੀ ਉੱਥੇ ਪਾਣੀ ਬਹੁਤ ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਮੁਸ਼ਕਿਲਾਂ ਚਾਰਾਂ ਵਾਸਤੇ ਨਾਰ ਪੀਣ ਵਾਸਤੇ ਪਾਣੀ ਆ ਅਸੀਂ ਟਰੈਕਟਰ ਖੜੇ ਆ ਉਥੇ ਟਰੈਕਟਰ ਵੀ ਡੁੱਬ ਜਾਂਦੇ ਨੇ ਮਤਲਬ ਜਿੱਥੋਂ ਦਾ ਟਰੈਕਟਰਾਂ ਦਾ ਜਿਹੜਾ ਤੁਹਾਡੇ ਵਾਹਨ ਦਾ ਜਿਹੜਾ ਜਾ ਰਿਹਾ ਉੱਥੋਂ ਤੱਕ ਪਹੁੰਚ ਆਈ ਜਿਹੜੇ ਇਸ ਤੋਂ ਬਾਅਦ ਫਿਰ ਖੇਤੀਆਂ ਦਾ ਕੰਮ ਆਉਂਦਾ ਆ ਮੈਨਾਂ ਬਾਕੀ ਕਿਸ਼ਤਿਆਂ ਦਾ ਜਾਂਦੇ ਆ ਕਿੱਦਾਂ ਮਤਲਬ ਇਹ ਦੇਖ ਕੇ ਆ ਜੋ ਮੌਕਾ ਉੱਤੇ ਹਨ ਟੀਮਾਂ ਜਾਂ ਜਿਹੜੇ ਮਤਲਬ ਸਮਾਜ ਸੇਵੀ ਕੀ ਮਤਲਬ ਕੰਮ ਕਰ ਰਹੇ ਆ ਨਿਕ ਜੀ ਦੀ ਕਰਨ ਵੀ ਦੇ ਆ ਲੋਕੀ ਲਾਗੇ ਸਾਡੇ ਜਿਹੜੇ ਵੀਰ ਭਰਾ ਜਾਂਦੇ ਆ ਤਾਂ ਵੀਰ ਆਪਣੇ ਜਿੰਨੀ ਸੰਗਤ ਕੋਈ ਜਾਂਦਾ ਉਹ ਲੈ ਕੇ ਜਾਂਦਾ ਮੇਰਾ ਵੀਰ ਇਹ ਆ ਵੀ ਸਗਾ ਦੇ ਨਾਲ ਖਲੋ ਉੱਥੇ ਗਾਂ ਜਾਣ ਵਿੱਚ ਪਿੰਡਾਂ ਨੇ ਜਾਣ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਦਾ ਹਾਲ ਜਾਣ ਲੋਕ ਇਹਨਾਂ ਨੇ ਮੁਸ਼ਕਲ ਕਈ ਇਹਨਾਂ ਦੋ ਦਿਨਾਂ ਤੋਂ ਰੋਟੀ ਨਹੀਂ ਖਾਧੀ ਅਸੀਂ ਜਿਹੜੀ ਲੋੜੀ ਦਾ ਵਸਤਾ ਜਿਹੜੀਆਂ ਕਿਹੜੀਆਂ-ਕੜੀਆਂ ਪ੍ਰੋਵਾਈਡ ਖੜੀਆਂ ਆ ਆਪਣੇ ਕੋਲ ਆਪਾਂ ਵੀ ਜੀ ਆਪਣਾ ਪੁਜੇ ਛੋਲੇ ਆਪਣੇ ਬਿਸਕੁਟ ਹੋ ਗਿਆ ਫੂਫੂਟੀ ਹੋ ਗਈ ਪਾਣੀ ਹੋ ਗਿਆ ਆਪਣਾ ਮਲਮਰਾ ਹੋ ਗਿਆ ਸਿਲੰਡਰ ਹੋ ਗਏ ਸਿਲੰਡਰ ਹੋ ਗਏ ਉਹ ਬਈ ਕਈ ਅੱਖਰ ਦੇਖਿਆ ਨਾ ਕਈ ਜਿਹੜੇ ਮਤਲਬ ਖੂਕਲੇ ਜਾ ਪੜਦੇ ਹੁੰਦੇ ਨੇ ਉਹ ਮਤਲਬ ਆਪਣੇ ਜਿਹੜੀ ਜਿਹੜੇ ਲਾਈਨ ਦੇ ਛੇਵਰ ਕਰਦੇ ਮਤਲਬ ਜਿਹੜੀਆਂ ਆਹ ਬਾਹਰੋਂ ਜਿਹੜੀਆਂ ਸਹਾਇਤਾ ਆ ਰਹੀਆਂ ਨੇ ਕਿਵੇਂ ਮਤਲਬ ਤਾਂ ਹੀ ਨਹੀਂ ਵੀਰ ਜੀ ਕੀਤਾ ਕਿਉਂ ਨਹੀਂ ਤਾਂ ਮੱਝ ਕਹਿੰਦੇ ਅਸੀਂ ਨਾਲ ਆਪਣੇ ਵੀਰਾਂ ਭਰਾਵਾਂ ਐਨਆਰਆ ਭਰਾਵਾਂ ਰਿਸ਼ਤੋਗ ਨਾ ਤੁਹਾਡੇ ਵੀਰ ਭਰਾ ਜਿਹੜੇ ਜਿੰਨੇ ਵੀ ਆ ਗਏ ਸਾਰੇ ਜਿਹੜੀਆਂ ਬਾਹਰ ਹਨਾਰੇ ਵੀਰ ਨੇ ਜਾਂ ਹੋਰ ਸਹਾਇਤਾ ਬਣੀਆਂ ਨੇ ਮਤਲਬ ਉਹਨਾਂ ਚ ਇਦਾਂ ਨੂੰ ਮਤਲਬ ਪਹੁੰਚ ਕਰਨੀ ਹੋਏ ਤਾਂ ਕਿਦਾਂ ਦੀ ਮਤਲਬ ਮੁਸ਼ਕਲਾਂ ਨੇ ਤੇ ਕਿਹੜੀਆਂ ਅਵਸਥਾ ਜਿਹੜੀਆਂ ਲੈ ਕੇ ਤੁਰੇ ਮੈਂ ਮੈਂ ਮੇਰੇ ਵੀਰ ਜਿਹੜੇ ਗਰਾਊਂਡ ਲੈਵਲ ਤੇ ਜਾਣ ਉੱਥੇ ਜਾ ਕੇ ਉਹਨਾਂ ਦਾ ਹਾਲ ਚਾਲ ਜਾਣਨ ਇਦਾਂ ਕਿਤੇ ਖੇਰ ਨੂੰ ਪੈਸੇ ਨਾ ਪਾਉਣ ਜਿੱਦਾਂ ਮਰਜ਼ੀ ਜੋ ਵੀ ਕਰਨਾ ਅਖ ਲੈੜੇ ਉਹਨਾਂ ਨੇ ਪਿੰਡ ਪਿੰਡ ਜਾ ਕੇ ਅੱਜ ਕਾ ਸਾਰਾ ਇਹਨਾਂ ਬਣਿਆ ਜਿਨਾਂ ਐਂ ਭਾਈ 5-7 ਪਿੰਡਾਂ 'ਚ ਘੁੰਮ ਕੇ ਆਏ ਆ ਇਹਨਾਂ ਦਾ ਮਾੜਾ ਉਹਨਾਂ ਦਾ ਅਚਾਰਾ ਦਾ ਹਾਲ ਆ ਕਹਿੰਦੀ ਗੱਲ ਨਹੀਂ ਹੁ ਪਸ ਪਸ ਚਾਰ ਚਾਰ ਚੰਦਨ ਜਾਂਦਾ ਪਾਣੀ ਹੈਗਾ ਜੀ ਉਹ ਜਿਹੜੇ ਛੋਟੇ ਬੱਚੇ ਨੇ ਕਿਹੜੇ ਮਤਲਬ ਦੁੱਧ ਚਾਹਾਂ ਚ ਹੈ ਕਿ ਰਸਤਾ ਜਿਹੜਾ ਬਹੁਤ ਔਖਾ ਨਹੀਂ ਨਹੀਂ ਮੁਸ਼ਕਲ ਹੈ ਜੀ ਕੋਈ ਕੋਈ ਪਿੰਡਾਂ ਸਾਡੇ ਜਾਂਦਾ 24 27 ਸਰਕਾਰੀ ਸਹੂਲਤ ਕੋਈ ਨਹੀਂ ਜਿੰਨੀ ਸੇਵਾ ਕਰਦੇ ਆਮ ਲੋਕ ਕਰਦੇ ਆ ਆਮ ਜਿਹੜੇ ਪਿੰਡਾਂ ਦੇ ਐਨਆਰ ਦੇ ਵੀਰਾਂ ਦਾ ਜਿਹੜਾ ਸਹਯੋਗ ਹੁੰਦਾ ਉਹਨਾਂ ਸਹਯੋਗ ਹੈ ਜੀ ਉੱਥੋਂ ਕੋਈ ਸਹੂਲਤ ਨਹੀਂ ਹੈਗੀ ਗਵਰਨਮੈਂਟ ਦੇ ਜਿਹੜੇ ਦਾਅਵੇ ਨੇ ਫਿਰ ਆਪਾਂ ਨਾਮ ਨੇ ਸਭ ਝੂਠੇ ਪੈ ਗਿਆ ਜੀ ਹਾਂ ਜੀ ਸਾਬ ਮੈਂ ਤੇ ਹਰ ਇੱਕ ਨੂੰ ਇਹ ਅਪੀਲ ਕਰਦਾ ਹਾਂ ਘਰ ਘਰ ਜਾ ਕੇ ਰਸਵੰਡੂ ਨਾਲ ਕੀ ਰੋਡ ਉੱਪਰ ਜਿੰਨਾ ਰਸਵੰਡੇ ਦਾ ਰੂਰ ਦੇ ਵਡਨੇ ਆ ਮਤਲਬ ਕਈ ਪਿੰਡ ਆ ਜਿਹਨੇ ਜਿਹੜੇ ਜਿਆਦਾ ਹਰ ਪ੍ਰਭਾਵਿਤ ਹੋ ਗਏ ਜਿੱਦਾਂ ਰਮਦਾਸ ਇਲਾਕੇ ਦੇ ਦੱਸਦੇ ਨੇ ਉਹਨਾਂ ਦਾ ਪਹੁੰਚ ਪਾਜੀ ਕੋਨੇਵਾਲ ਹੋ ਗਿਆ ਖੋਦੇ ਵੇਟ ਹੋ ਗਿਆ ਰਮਦਾਸ ਅਜਨਾਲਾ ਪਾਣੀ ਬਹੁਤ ਜ਼ਿਆਦਾ ਚੜ ਗਿਆ ਉਸੇ ਅੱਜ ਨਹੀਂ ਹੁਣ ਇਹਨਾਂ ਦੇ ਵੀਰਾਂ ਨੇ ਜਾ ਸੱਜਤਾ ਦੇ ਸਵਾਰ ਤੇ ਪੇਟ ਲਾ ਵਲੇ ਇਹ ਆਪੋ ਆਪਣੇ ਲੈਵਲ ਤੱਕ ਜਿੱਥੋਂ ਤੱਕ ਵਹੀਕਲ ਜਾੜੇ ਉੱਤੋਂ ਤੱਕ ਤੇ ਸੇਵਾ ਕਰ ਰਹੇ ਨੇ ਇਸ ਤੋਂ ਬਾਅਦ ਸੇਵਾ ਨਹੀਂ ਪਹੁੰਚਦੀ ਪਾਜੀ ਕਰ ਕਰ ਨੀ ਪਹੁੰਚ ਆਇਆ ਅਸੀਂ ਕੋਸ਼ਿਸ਼ ਕੀਤੀ ਵੀ ਕਰਕੇ ਪਹੁੰਚੀ ਹਾਂਜੀ ਕਿ ਲੱਗਦਾ ਨਹੀਂ ਕਿਤੇ ਇਹਨਾਂ ਦੀ ਸੇਵਾ ਦੇ ਵਿੱਚ ਜਿਨ੍ਹਾਂ ਦੇ ਰੋਡਵੰਦਰੇ ਹੋ ਸਕਦੇ ਪਾਜੀ ਇਹ ਕੋਸ਼ਿਸ਼ ਕੀਤੀ ਆ ਉਹ ਤਾਂ ਹੋ ਜਾਂਦੀ ਆ ਆਮ ਲੋਕਾਂ ਦਾ ਹੀ ਹੈ ਗਏ ਘਰ ਘਰ ਆ ਲੋਕ ਕਹਿ ਸਕਦੇ ਪਈਓ ਜੀ ਕੋਪੀ ਦੇ ਵਿੱਚ ਜਿਹੜਾ ਪਿੰਡ ਵਾਲੇ ਜਿਹੜਾ ਆਲਸਾਈਟ ਹੈ ਜਾਂ ਸਰਕ ਸ਼ੰਗਾਂ ਨੇ ਜਿਹੜਾ ਟੱਕਾ ਜਾਣਾ ਪਾਜੀ 100 ਤੋਂ 90% ਸਿੰਘ ਆ ਕਿੱਥੇ ਆ ਪਰ ਜਿਵੇਂ ਜਿਵੇਂ ਕੋਈ ਟੋੜ ਨਹੀਂ ਆਉਂਦੀ ਬੈਠੇ ਸੀ ਇਹ ਗੱਲ ਹੁਣ ਸੱਚੋ ਉਹ ਕਦੇ ਪਹਿਲਾਂ ਪਹਿਲਾਂ ਵੀ ਹੁੰਦੀ ਰਹੀ ਹੈ ਜਦੋਂ ਮਲਹਰ ਭਰਾ ਉਹ ਤਾਂ 300 ਦੀ 400 ਦੀ ਬੋਤਲ ਕਰ ਦਿੰਦੇ ਨੇ ਤੇ ਸਿੱਖ ਜਿਹੜੀਆਂ ਅਰੇਂਜਮੈਂਟਾਂ ਨੇ ਫ੍ਰੀ ਜੇਵਾ ਕਰ ਪਾਜੀ 100% ਸਾਤਾ ਜੀ 50 ਤੋਂ ਬਾਹਰ ਦਸੀਏ ਜਿਹੜੀ ਚੀਜ਼ 20 ਦੀ ਉੱਥੇ 100 ਦੀ ਮਿਲਦੀ ਆ ਇੱਥੇ ਜੋ ਮ ਬਿਲਕੁਲ ਫਰੀਓ ਕੋਸਟ ਸਹੀ ਪਿੰਡ ਹਜੇ ਵੀ ਜਿਹੜੇ ਸ਼ਹਿਵਾਂ ਤੋਂ ਵਾਂਝੇ ਨੇ ਕੀ ਉਹਨਾਂ ਨੂੰ ਮੈਸੇਜ ਮੈਂ ਤੇ ਇਹੋ ਕਹਣਾ ਇੱਕ ਵਾਰੀ ਹਰ ਬੰਦਾ ਆ ਕੇ ਵੇਖੇ ਉਹਨੂੰ ਪਤਾ ਲੱਗੇ ਕੀ ਸਦੀ ਸੀ ਆ ਕਹਿਣਾ ਸੌਖਾ ਵਾ ਕਰਨਾ ਔਖਾ ਜੀ ਕਿ ਉਹ ਦੇਖਣਾ ਨੌਜਵਾਨ ਸੌ ਦਾ 200 ਤੇਲ ਪਾ ਕੇ ਤੇ ਮੈਨੇਜਰ ਕਰਨਾ ਉਹਦੇ ਚੱਲ ਪਿਆ ਕਿ ਚੰਡੇ ਨੂੰ ਨਾ ਹੱਥ ਕੀ ਪਾਜੀ ਮੈਂ ਤੇ ਹੱਥ ਜੁੜ ਕੇ ਉਹਨਾਂ ਨੂੰ ਬੇਨਤੀ ਕਰਦਾ ਮੈਂ ਇਦਾਂ ਨਾ ਆਓ ਜੀ ਉਹਨਾਂ ਕੋਈ ਕਰਕੇ ਜਾਓ ਜੀ ਕਿ ਲੱਗਦਾ ਨਹੀਂ ਕਿ ਤੇ ਜਿਹੜਾ 100 200 ਇੱਥੇ ਲਾਂਡੇ ਨੇ ਪਿੰਡ ਦੇ ਵਿੱਚ ਉਹ ਕਰਾਈ ਕਰਕੇ ਤੇ ਨਾਲ ਲੋਰਬੰਦ ਪਰਿਵਾਰ ਆਸਤੇ ਕੋਲ ਵਸਤਾਂ ਲੈਂਦੀ ਬਿਲਕੁਲ ਪੀ ਗਾਉਂ ਦਵਾਈਆਂ ਦਾ ਕਿਹਾਵਾਂਗੇ ਜੋ ਜ਼ਰੂਰਤਮੰਦ ਚ ਜਾਵਾਂ ਉਹ ਲੈ ਕੇ ਨਵਸੇ ਆਵਾਂਗੇ ਮੌਕੇ ਤੇ ਜਿਹੜਾ ਗਰਾਊਂਡ ਜ਼ੀਰੋ ਤੇ ਲੈਵਲ ਦੇਖਿਆ ਉਹ ਸਾਰੀ ਰਾਣੀ ਦੇਖੀ ਕਿ ਜਿਹੜੀਆਂ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ ਪਾਜੀ ਮੁਸ਼ਕਲ ਇਹਨਾਂ ਨੂੰ ਹੁਣ ਆਹ ਟੱਪ ਤੇ ਸਭ ਕੁਝ ਰੁੜ ਗਿਆ ਉਹਨਾਂ ਦਾ ਯਾਰ ਸਭ ਕੁਝ ਟੋਟਲੀ ਘਾਟ ੜ ਗਿਆ ਘਰਾਂ 'ਚ ਪਾਣੀ ਵਰ ਗਿਆ ਲਗਭਗ ਪੰਜ ਪੰਜ 7-7 ਫੁੱਟ ਪਾਣੀ ਰਿਹਾ ਲੱਗਦਾ ਵੀ ਜਲ ਜੀਵਤ ਫੇਰ ਜਿਹੜੀ ਰਾਹ ਤੇ ਆਉਂ ਤੇ ਕਿੰਨਾ ਵਕਤ ਲੱਗੇ ਪਾਜੀ ਬਹੁਤ ਕਾਫੀ ਟਾਈਮ ਲੱਗੇਗਾ ਯਾਰ ਕਾਫੀ ਟਾਈਮ ਲੱਗੇਗਾ ਹਾਂਜੀ ਕਣਕ ਨੂੰ ਵੀ ਪੀ ਸਕਦੇ ਪਾਜੀ ਉਹ ਤੇ ਕਣਕ ਨੂੰ ਹੀ ਗਾ ਜ਼ਿੰਮੇਦਾਰਾਂ ਨੇ ਇਨਾ ਕ ਮਾੜਾ ਹਾਲਾ ਕਹਿਣ ਦੀ ਗੱਲ ਨਹੀਂ ਹੈ ਬਹੁਤ ਜ਼ਿਆਦਾ ਲੰਮਾ ਸਰਜਰ ਕਾ ਪਿੱਛੇ ਚੱਲ ਗਿਆ ਬਹੁਤ ਪਿੱਛੇ ਚੱਲ ਗਿਆ ਜੀ ਉਹ ਵੀ ਰੇਤਾ ਇਨਾ ਚੜ ਗਿਆ ਕਹਿੰਦੇ ਇਨਾ ਪਾਣੀ ਇਨਾ ਨੁਕਸਾਨ ਹੋ ਗਿਆ ਤੇ ਕੋਈ ਬਹੁਤ ਜ਼ਿਆਦਾ ਭਾਜੀ ਸੋ ਇਹ ਸਨ ਪਿੰਡ ਦੇ ਲੋਕ ਜਿਹੜੇ ਉੱਥੇ ਹਰ ਪ੍ਰਭਾ ਲੋਕਾਂ ਨਾਲ ਜਿਹੜੀ ਸੇਵਾ ਕਰਕੇ ਆਏ ਨੇ ਸੋ ਇਹਨਾਂ ਦੱਸਿਆ ਜੀ ਗਰਾਉਂਡ ਦੀਆਂ ਮੁਸ਼ਕਲਾਂ ਕਿ ਕੀ ਲੋਕਾਂ ਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ ਮੈਂ ਤੁਹਾਡਾ ਆਪਣਾ ਪੱਤਰ ਕਾਲਾ ਪਿੱਛੇ ਖੁਸ਼ੀ